ਇੱਕ ਫੌਜੀ ਨੇ ਆਪਣੀ ਪਤਨੀ ਨੂੰ ਤਲਾਕ ਦਿੱਤੇ ਬਿਨਾਂ ਦੂਜਾ ਵਿਆਹ ਕਰ ਲਿਆ, ਤਾਂ ਹੁਣ ਪਹਿਲੀ ਪਤਨੀ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ ਨੇ। Garhshankar ਦੇ ਪਿੰਡ ਸੀਵਾ ਦੀ ਇੱਕ 29 ਸਾਲ ਦੀ ਔਰਤ ਨੇ ਆਪਣੇ ਪਤੀ ਤੇ ਬਿਨਾਂ ਤਲਾਕ ਦਿੱਤੇ ਦੂਜਾ ਵਿਆਹ ਕਰਾਉਣ ਦੇ ਇਲਜ਼ਾਮ ਲਾਏ ਨੇ। ਇਸ ਸੰਬੰਧੀ ਉਸਨੇ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ। ਜਾਣਕਾਰੀ ਦਿੰਦੇ ਹੋਏ ਇਸ ਔਰਤ ਨੇ ਦੱਸਿਆ ਕਿ 2013 ਦੇ ਵਿੱਚ ਰਣਜੀਤ ਸਿੰਘ ਦੇ ਨਾਲ ਉਸ ਦਾ ਵਿਆਹ ਹੋਇਆ ਸੀ, ਜੋ ਕਿ ਫੌਜ ਦੇ ਵਿੱਚ ਨੌਕਰੀ ਕਰਦਾ ਹੈ। ਉਹਨਾਂ ਦੱਸਿਆ ਕਿ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਅਤੇ ਦਹੇਜ ਦੀ ਮੰਗ ਕੀਤੀ ਗਈ। ਉਸ ਦੇ ਨਾਲ ਕੁੱਟਮਾਰ ਕਰਦੇ ਸੀ, ਉਸ ਦੇ ਬੱਚੇ ਨੂੰ ਵੀ ਨਹੀਂ ਬਖਸ਼ਦੇ ਸੀ, ਜਿਨ੍ਹਾਂ ਕਾਰਨਾਂ ਦੇ ਕਰਕੇ 2020 ਦੇ ਵਿੱਚ ਇਹ ਔਰਤ ਆਪਣੇ ਸਹੁਰੇ ਪਰਿਵਾਰ ਨੂੰ ਛੱਡ ਕੇ ਆਪਣੇ ਪੇਕੇ ਪਿੰਡ ਕਾਂਗੜ ਜ਼ਿਲ੍ਹਾ ਉਹਨਾਂ ਦੇ ਵਿੱਚ ਰਹਿਣ ਲੱਗ ਪਈ। ਉਸਨੇ ਦੱਸਿਆ ਕਿ ਉਸਦੇ ਪਤੀ ਦੇ ਖਿਲਾਫ ਖਰਚੇ ਦਾ ਕੇਸ ਵੀ ਲਗਾਇਆ ਹੋਇਆ ਹੈ, ਪਰ ਹਾਲੇ ਤੱਕ ਕੋਈ ਵੀ ਫੈਸਲਾ ਨਹੀਂ ਆਇਆ ਤੇ ਹੁਣ ਜਾ ਕੇ ਉਸ ਨੂੰ ਪਤਾ ਲੱਗਾ ਕਿ ਉਸਦੇ ਫੌਜੀ ਪਤੀ ਨੇ ਦੂਜਾ ਵਿਆਹ ਕਰਵਾ ਲਿਆ। ਇਸ ਮੌਕੇ ਉਸਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਸਰ ਨਾਮ ਸੁਮਨ ਦੇਵੀ ਹੈ। ਮੈਂ ਪਿੰਡ ਸੀਮਾ ਰਣਜੀਤ ਸਿੰਘ, ਪੁੱਤਰ ਲਹਿੰਬਰ ਦਾਸ। ਹਸਬੈਂਡ ਆਰਮੀ 'ਚ ਹੈ, ਫੌਜ 'ਚ ਹੈ, ITBP 'ਚ ਹੈ। ਉਹ ਸਰ ਦੇਸ਼ ਦੀ ਰੱਖਿਆ ਕਰਦੇ ਆ, ਬਟ ਉਹਨੇ ਆਪਣੀ ਪਤਨੀ ਔਰ ਆਪਣੇ ਬੇਟੇ ਦੀ ਰੱਖਿਆ ਨਹੀਂ ਕੀਤੀ। ਆਪਣੀ ਬੇਟੀ ਔਰ ਉਹਨੇ ਆਪਣੀ ਪਤਨੀ ਔਰ ਆਪਣੇ ਬੇਟੇ ਨੂੰ ਉਹਨੇ ਧੋਖਾ ਦਿੱਤਾ। ਉਹਨੇ ਬੇਟੇ ਤੱਕ ਅੱਜ ਤੱਕ ਬਾਤ ਨਹੀਂ ਪੁੱਛੀ ਹੈ ਕਿ ਮੇਰਾ ਬੇਟਾ ਹੈ, ਕਿਵੇਂ ਹੈ, ਕਿਵੇਂ ਨਹੀਂ ਹੈ। ਸਾਡੇ ਕੋਰਟ 'ਚ ਸਿਰਫ 2020 ਸਾਡਾ ਕੋਰਟ ਕੇਸ ਹੋਇਆ, ਉਹਨੇ ਅਜੇ ਤੱਕ ਕੋਰਟ 'ਚ ਇੱਕ ਵਾਰ ਵੀ ਪੇਸ਼ ਨਹੀਂ ਹੋਇਆ ਔਰ ਨਾ ਹੀ ਉਹਨੇ ਆਪਣੇ ਬੇਟੇ ਦੀ ਬਾਤ ਪੁੱਛੀ, ਹਾਂ ਕਿ ਮੇਰਾ ਬੇਟਾ। ਇੱਥੋਂ ਤੱਕ ਕਿ ਮੈਂ ਉਹਨੂੰ ਮਿੰਨਤਾਂ ਕੀਤੀ ਕਿ ਮੇਰਾ ਬਰਥ ਸਰਟੀਫਿਕੇਟ ਮੁੰਡੇ ਦਾ ਦਿੱਤਾ ਜਾਵੇ ਕਿ ਮੈਂ ਮੁੰਡੇ ਦਾ ਸਕੂਲ 'ਚ ਐਡਮਿਸ਼ਨ ਕਰਵਾਉਣਾ, ਉਹ ਵੀ ਉਹਨਾਂ ਨੇ ਨਹੀਂ ਦਿੱਤਾ ਮੈਨੂੰ ਬਰਥ ਸਰਟੀਫਿਕੇਟ ਵੀ। ਮੈਂ ਮਿੰਨਤਾਂ ਹੱਥ ਪੈ ਸੱਸ ਸਹੁਰੇ ਦੇ ਤਰਲੇ ਪਏ ਕਿ ਮੈਨੂੰ ਬਰਥ ਸਰਟੀਫਿਕੇਟ ਦੇ ਦਿਓ, ਉਹਨਾਂ ਨੇ ਮੈਨੂੰ ਨਹੀਂ ਦਿੱਤਾ ਹੈਗਾ। ਹੁਣ ਸਰ ਮੈਨੂੰ ਪਤਾ ਲੱਗਿਆ ਹੈ ਕਿ ਰਣਜੀਤ ਸਿੰਘ ਦਾ, ਮੇਰੇ ਹਸਬੈਂਡ ਦਾ ਵਿਆਹ ਹੋ ਰਿਹਾ ਹੈ ਤੇ ਮੈਂ ਆਪਣੀ ਫੈਮਿਲੀ ਨੂੰ ਲੈ ਕੇ ਪਿੰਡ ਸੀਮਾ ਉੱਥੇ ਪੁੱਜੀ ਹੈਗੀ ਤਾਂ ਉੱਥੇ ਮਤਲਬ ਕਿਸੇ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਉੱਥੇ ਕਿਸੇ ਨੂੰ ਕੁਝ ਪਤਾ ਨਹੀਂ ਥਾ। ਅੰਦਰ ਸਾਰੀ ਫੈਮਿਲੀ ਬੈਠੀ ਹੋਈ, ਅਦਰ ਰਿਲੇਸ਼ਨ ਚ ਚਾਚਾ ਤਾਏ ਸਾਰੇ ਬੈਠੇ ਹੋਏ, ਮਾਸਟਰ ਸਾਹਿਬ ਬੈਠੇ ਹੋਏ, ਤੇ ਉਹਨਾਂ ਨੇ ਬੋਲਿਆ ਕਿ ਅਸੀਂ ਕਿ ਕੁੰਡਾ ਖੋਲ੍ਹਿਆ, ਅਸੀਂ ਗੱਲ ਕਰਨੀ ਹੈਗੀ, ਮੈਂ ਦੇਖਣਾ ਕਿ ਮੇਰਾ ਹਸਬੈਂਡ ਕਿੱਥੇ ਹੈ, ਕਿੱਥੇ ਨਹੀਂ ਹੈ। ਤਾਂ ਉਹਨਾਂ ਨੇ ਗੇਟ ਸਰ ਖੋਲ੍ਹਿਆ ਨਹੀਂ। ਅਸੀਂ ਅੰਦਰ ਦੇਖਿਆ ਉੱਪਰੋਂ ਕੰਧ ਤੇ, ਤੇ ਉੱਥੇ ਸਰ ਹਲਵਾਈ ਲੱਗੇ ਹੋਏ, ਸਾਰੇ 50-60 ਬਣੇ ਅੰਦਰ ਬੈਠੇ ਹੋਏ। ਉਹਨਾਂ ਨੇ ਸਰ, ਮੈਂ ਗੇਟ ਤੇ ਬਾਹਰ ਖੜੀ ਹੋਈ ਵੀ ਸਰ ਮੈਨੂੰ ਧੱਕੇ ਮਾਰ ਕੇ ਕੱਢ ਰਹੇ ਹੈਗੇ, ਕਹਿੰਦੇ ਤੁਸੀਂ ਇੱਥੋਂ ਨਿਕਲ ਜਾਓ, ਤੁਹਾਡਾ ਇੱਥੇ ਕੋਈ ਹੱਕ ਨਹੀਂ ਹੈਗਾ। ਹੁਣ ਸਰ ਮੈਨੂੰ ਇਨਸਾਫ ਚਾਹੀਦਾ ਹੈ ਕਿ ਮੈਂ ਇੱਕ ਫੌਜੀ ਦੀ ਘਰ ਵਾਲੀ ਹੋ ਕੇ ਮੇਰਾ ਬੇਟਾ ਹੈ ਛੋਟਾ, 7.5 ਸਾਲ ਦਾ ਮੇਰਾ ਬੇਟਾ ਹੈ, ਕਿ ਸਾਡੇ ਨਾਲ ਸਰ ਇਨਸਾਫ ਕੀਤਾ ਜਾਵੇ, ਮੇਰੇ ਬੇਟੇ ਨੂੰ ਹੱਕ ਦਿੱਤਾ ਜਾਵੇ ਤੇ ਮੈਂ ਆਪਣੀ ਨੂੰ ਪਤਨੀ ਨੂੰ ਹੱਕ ਦਿੱਤਾ ਜਾਵੇ।
2013 ਚ ਉਹਦਾ ਸ਼ਾਦੀ ਕੀਤੀ ਸੀ ਜੀ और गरीब बंदा मैं, दिहाड़ी धप्पा करने वाला का, मैं कुछ कर नहीं पा रहा उन बच्चों के लिए। उनको जो जिसके नाल शादी की है जी, वो उनको देखना मारपीट कर रहा। मैं बेटी को भी यही बोलता था, आप बेटा इधर बैठना, जो हो गया तो इधर रहना, आज और कल कभी कभी ठीक होगा आपका। जो चलो मानती रही, मेरी बेटी मानती रही। जब पता चला भी घर से बाहर निकाल दी, जब मेरे घर आई है तो फिर मेरे पास रही है। ये रहते 6 ਸਾਲ ਹੋ ਗਏ ਮੇਰੇ ਪਾਸ।
ਕੀ ਹੋਇਆ ਹੁਣ?
ਹੁਣ ਇਹਦੀ ਕੀਤਾ ਜੀ, ਇਹਨੇ ਸ਼ਾਦੀ ਰੱਖੀ ਹੈ ਜੀ। ਸਾਨੂੰ ਪਤਾ ਲੱਗਿਆ, ਬੇਟੀ ਨੇ ਦੱਸਿਆ ਵੀ ਡੈਡੀ ਸ਼ਾਦੀ ਰੱਖੀ ਹੈ। ਅੱਜ ਕੇ ਚੱਲ ਦੇਖਿਆ ਨੇ, ਜਦ ਦੇਖਣ ਗਏ ਤੇ ਮੋਹਰ ਹਲਵਾਈ ਲੱਗੇ ਤੇ ਸਭ ਕੁਛ, ਜਿੰਨੇ ਕੁੰਡੇ ਲਾਏ ਤੇ ਬਰਾਤ ਚੱਲ ਗਈ ਉਹਦੀ ਵਿਆਹ ਨੂੰ। ਅਸੀਂ ਫਿਰ ਐਪਲੀਕੇਸ਼ਨ ਦਿੱਤੀ, ਥਾਣਾ ਦਿੱਤੀ ਜੀ। ਥਾਣੇ ਵਾਲੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ ਹੈ ਜੀ। ਕੋਈ ਥਾਣੇ ਵਾਲੇ ਨੇ ਸਾਡੀ ਸੁਣਾਈ ਨਹੀਂ ਕੀਤੀ ਹੈਗੀ। ਜਿਹੜਾ ਹੱਥੋਂ ਪਾਈ ਹੋਣ ਲੱਗੇ ਤਾਂ ਫਿਰ ਪੁਲਿਸ ਮੌਕੇ ਤੇ ਫਿਰ ਆਈ ਜੀ। ਕਿਹਨੇ ਪਤਾ ਨਹੀਂ ਕਿਹਨੇ ਫੋਨ ਕੀਤਾ ਜੀ, ਪੁਲਿਸ ਫਿਰ ਆਈ ਹੈ ਜੀ। ਅਸੀਂ ਆਪਣੀ ਜਾਨ ਬਚਾਈ ਜੀ, ਸਾਨੂੰ ਪਤਾ ਜੀ।
ਕੀ ਚਾਹੁੰਦੇ ਤੁਸੀਂ?
ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਾਡੀ ਭੈਣ ਨੂੰ ਬਹੁਤ ਤੰਗ ਕਰਦਾ, ਜਦੋਂ ਮੇਰੀ ਭੈਣ ਪਰੇਸ਼ਾਨ ਹੋ ਕੇ ਸਾਡੇ ਘਰੇ ਰਹਿ ਰਹੀ, 5-6 ਸਾਲ ਤੋਂ ਸਾਡੇ ਘਰੇ ਰਹਿ ਰਹੀ ਜੀ। ਬਹੁਤ ਦੁਖੀ ਕੀਤਾ ਉਹਨੇ, ਮਾਰ ਕੁੱਟ ਕਰਦਾ ਜੀ। ਸਾਡਾ ਭਾਣਜਾ ਜੀ, ਉਹਦੇ ਨਾਲ ਵੀ ਕੋਈ ਢੰਗ ਨਾਲ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ ਉਹਦੇ ਨਾਲ ਜੀ, ਨਾ ਕੋਈ ਖਰਚਾ ਨਾ ਪਾਣੀ, ਕਿਸੇ ਨਾਲ ਕੋਈ ਗੱਲਬਾਤ ਨਹੀਂ ਜੀ। ਹੁਣ ਸਾਨੂੰ ਪਤਾ ਲੱਗਿਆ ਜੀ ਵਿਆਹ ਬਾਰੇ, ਵਿਆਹ ਰੱਖਿਆ ਹੋਇਆ ਕਿਤੇ, ਉਹਨੇ ਵਿਆਹ ਕੀਤਾ ਹੋਇਆ ਜੀ। ਅਸੀਂ ਮਾਂ ਪਿੰਡ ਦੁਬਾਰਾ ਗਏ ਪਰਸੋਂ ਜੀ, ਵਿਆਹ ਸੀਗਾ, ਅਸੀਂ ਉੱਥੇ ਘਰੇ ਗਏ ਜੀ, ਉਹਦੀ ਅੰਦਰ ਬਰਾਤ ਚਲੇ ਗਈ ਸੀਗੀ। ਬਾਅਦ ਵਿੱਚ ਅਸੀਂ ਗੇਟ ਖੋਲ੍ਹਿਆ ਜੀ, ਤੇ ਅੰਦਰੋਂ ਦੇਖਿਆ ਹਲਵਾਈ ਲੱਗੇ ਹੋਏ, ਸਾਰਾ ਚੌਂਕੇ ਚਾਂਕੇ ਲੱਗੇ ਹੋਏ ਜੀ। ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਮਾਰ ਕੁੱਟਣ ਦੇ ਅੰਦਰ ਬੰਦੇ ਸੱਦੇ ਸੀਗੇ ਉਹਨਾਂ ਨੇ ਪਹਿਲੇ ਹੀ, ਸਾਨੂੰ ਕੁੱਟਣ ਮਾਰਨ ਲੱਗ ਪਏ। ਅਸੀਂ ਫਿਰ ਥਾਣੇ ਵਾਲਿਆਂ ਨੂੰ ਫੋਨ ਕੀਤਾ ਜੀ, ਸਾਡੀ ਕੋਈ ਉੱਥੇ ਵੀ ਸੁਣਵਾਈ ਨਹੀਂ ਹੋਈ ਜੀ।
ਤੁਸੀਂ
ਅਸੀਂ ਹਾਂਜੀ, ਇਹ ਉਹਨਾਂ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ ਕੋਈ ਵੀ ਜੀ। ਸਾਨੂੰ ਕੋਈ ਉੱਥੇ ਮਿਲਿਆ ਹੀ ਨਹੀਂਗਾ। ਉੱਥੇ ਜਿਹੜੇ ਪਰਲੇ ਬੰਨੇ ਬੰਦੇ ਸੱਖੇ ਸੀਗੇ, ਬਰਾਤ ਚਲੀ ਗਈ ਸੀਗੀ ਜੀ। ਉੱਥੇ ਕੋਈ ਵੀ ਇਹਨਾਂ ਤਾਂ ਸਿਰਫ ਹਲਵਾਈ ਲੱਗੇ, ਪਿੰਡ ਵਾਲੇ ਸੀਗੇ, ਪਿੰਡ ਵਾਲੇ ਨੇ ਕੋਈ ਨੂੰ ਸਾਰੇ ਟੋਟਲ ਚਲੇ ਗਏ ਸੀਗੇ। ਉੱਥੇ ਕੋਈ ਥਾ ਹੀ ਨਹੀਂ, ਸਾਡੇ ਨਾਲ ਕੋਈ ਗੱਲ ਕਿਸੇ ਨੇ ਕੀਤੀ ਨਹੀਂ। ਸਿਰਫ ਮਾਰ ਕੁੱਟਣ ਬੰਦੇ ਸੀਗੇ, ਸਾਨੂੰ ਮਾਰ ਕੁੱਟ ਕੇ ਸਾਡੇ ਨਾਲ ਹੱਥਬਾਈ ਹੋਈ। ਉਸ ਤੋਂ ਬਾਅਦ ਅਸੀਂ ਫਿਰ ਥੱਕ ਹਾਰ ਕੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜੀ ਥਾਣੇ 'ਚ, ਤੇ ਸਾਡੇ ਨਾਲ ਉਹਨਾਂ ਨੇ ਕਹਿੰਦੇ ਜੀ ਮੁਲਾਕਾਤ ਸਾਡੇ ਨਾਲ ਕਰੋ। ਉੱਥੇ ਸਾਡੇ ਨਾਲ ਗੱਲਬਾਤ, ਸਾਡੀ ਸੁਣਵਾਈ ਇੱਥੇ ਵੀ ਨਹੀਂ ਸਹੀ ਗੱਲ ਨਹੀਂ ਹੋ ਰਹੀ ਜੀ।
ਮੈਂ ਇੱਥੇ ਆਇਆ ਵਾ ਸੁਮਨ ਦੇਵੀ ਦੇ ਕੇਸ ਦੇ ਚੱਕਰ ਦੇ ਵਿੱਚ। ਸੁਮਨ ਦੇਵੀ ਜਿਹੜੇ ਫਾਦਰ ਸਾਹਿਬ ਆ, ਉਹ ਤਕਰੀਬਨ ਪਿਛਲੇ 20-22 ਸਾਲ ਤੋਂ ਮੇਰੇ ਨਾਲ ਕੰਮ ਕਰ ਰਹੇ ਆ। ਅਸੀਂ ਇਕੱਠੇ ਕੰਮ ਕਰ ਰਹੇ ਫਗਵਾੜੇ ਦੇ ਵਿੱਚ। ਉਹਨਾਂ ਨੇ ਦੱਸਿਆ ਕਿ ਮੇਰੀ ਬੇਟੀ ਨਾਲ ਧੱਕਾ ਹੋ ਰਿਹਾ, ਕਿ ਮੇਰੀ ਬੇਟੀ ਪਿੰਡ ਸੀਮਾ ਰਣਜੀਤ ਸਿੰਘ ਦੇ ਨਾਲ ਵਿਆਹੀ ਹੋਈ ਸੀ, ਜਿਹੜਾ ਕਿ ਫੌਜ 'ਚ ਨੌਕਰੀ ਕਰਦਾ। ਉਹ ਇੱਕ ਵਧੀਆ ਫੈਮਿਲੀ ਤੋਂ ਬਿਲੋਂਗ ਕਰਦੇ ਕਰਕੇ ਇਹਨਾਂ ਨਾਲ ਧੱਕਾ ਸ਼ੁਰੂ ਤੋਂ ਹੀ ਕਰਦੇ ਆਏ ਆ। ਗਰੀਬ ਫੈਮਿਲੀ, ਕਦੀ ਦਾਜ ਨੂੰ ਲੈ ਕੇ ਤਾਨਾ ਦੇਣਾ, ਕਦੀ ਇਹਨਾਂ ਨਾਲ ਬੇਟੀ ਨਾਲ ਕੁੱਟਮਾਰ ਕਰਨੀ। ਕੁੜੀ ਬਰਦਾਸ਼ਤ ਕਰਦੀ ਰਹੀ। ਇੱਥੋਂ ਤੱਕ ਕਿ ਕੁੜੀ ਦੇ ਫਾਦਰ ਨੇ ਵੀ ਸਾਡੇ ਤੱਕ ਇਹ ਗੱਲ ਨਹੀਂ ਕੀਤੀ ਕਿ ਮੇਰੀ ਬੇਟੀ ਉੱਥੇ ਦੁਖੀ ਆ। ਜਦੋਂ ਇਹਨਾਂ ਨੇ ਗੱਲਬਾਤ ਕੀਤੀ ਕਿ ਸਾਡੀ ਬੇਟੀ ਇੱਦਾਂ ਦੁਖੀ ਹੋ ਕੇ ਘਰ ਆ ਗਈ ਆ, ਤਾਂ ਇਹਨਾਂ ਨੂੰ ਫਿਰ ਅਸੀਂ ਕਿਹਾ ਕਿ ਤੁਸੀਂ ਆਪਣੀ ਬੇਟੀ ਨੂੰ ਪੁੱਛੋ ਕਿ ਕੀ ਤਕਲੀਫ ਆ, ਕੀ ਕੀਤਾ ਹੈ ਉਹਨਾਂ ਨੇ। ਫਿਰ ਬੇਟੀ ਨੇ ਦੱਸਿਆ ਕਿ ਮੇਰੇ ਜਿਹੜੇ ਹਸਬੈਂਡ ਦੇ ਬਾਹਰ ਗਲਤ ਰਿਲੇਸ਼ਨ ਸੀ, ਕੁੜੀਆਂ ਦੇ ਨਾਲ ਗਲਤ ਰਿਲੇਸ਼ਨ ਆ, ਕਿ ਉਸ ਚੀਜ਼ ਤੋਂ ਦੁਖੀ ਹੋ ਕੇ ਮੈਂ ਇੱਥੇ ਆਪਣੇ ਪੇਕੇ ਘਰ ਆ ਕੇ ਬੈਠੀ ਆ। ਇਹਨਾਂ ਦਾ ਪਹਿਲਾਂ ਹੀ ਕੇਸ ਸੁਣਨੇ ਦੇ ਵਿੱਚ ਚੱਲਦਾ ਪਿਛਲੇ 5 ਸਾਲ ਤੋਂ। ਤਾਂ ਹੁਣ ਇਹਨਾਂ ਨੂੰ ਪਤਾ ਲੱਗਾ ਕਿ ਸਾਡਾ ਜਿਹੜਾ ਜਵਾਈ ਆ, ਉਹ ਦੂਜਾ ਵਿਆਹ ਕਰਾ ਰਿਹਾ ਬਿਨਾਂ ਦੱਸੇ। ਜਿਹੜਾ ਰਣਜੀਤ ਸਿੰਘ ਆ, ਇੱਕ ਫੌਜ ਦੇ ਵਿੱਚ ਇੱਕ ਵਧੀਆ ਸਰਕਾਰੀ ਨੌਕਰੀ ਕਰਦੇ ਹੋਏ ਬੰਦਿਆਂ ਦਾ ਇਹ ਹਾਲ ਆ, ਜਿਹੜਾ ਆਪਣੇ ਬੱਚੇ ਨੂੰ, ਆਪਣੀ ਧਰਮ ਪਤਨੀ ਨੂੰ ਛੱਡ ਕੇ, ਕਿ ਤੁਸੀਂ ਇਦਾਂ ਦਾ ਕੰਮ ਇਹ ਦੇਸ਼ ਦੇ ਰਾਖੇ ਹੋ ਕੇ ਵੀ ਆਹ ਕੰਮ ਕਰੋਗੇ ਤਾਂ ਆਮ ਜਨਤਾ ਕਿੱਥੇ ਜਾਓਗੇ?
ਤਾਂ ਉਹ ਫਿਰ ਜਦੋਂ ਸਾਨੂੰ ਪਤਾ ਲੱਗਾ ਕਿ ਦੂਸਰਾ ਵਿਆਹ ਕਰਾ ਰਿਹਾ ਹੈ, ਤਾਂ ਮੌਕੇ ਤੇ ਬੇਟੀ ਨੇ ਆ ਕੇ ਆਪਣੇ ਫਾਦਰ ਨੂੰ ਲੈ ਕੇ, ਆਪਣੇ ਬ੍ਰਦਰ ਨੂੰ ਨਾਲ ਲਿਜਾ ਕੇ ਦੇਖਿਆ ਮੌਕੇ ਤੇ, ਉਹ ਬਰਾਤ ਲੈ ਕੇ ਇੱਥੋਂ ਜਾ ਚੁੱਕੇ ਸੀ, ਵਿਆਹੁਣ ਜਾ ਚੁੱਕੇ ਸੀ। ਇਹਨਾਂ ਨੇ ਫਿਰ ਜਦੋਂ ਕੁੰਡਾ ਖੜਕਾਇਆ ਕਿ ਤੁਸੀਂ ਕਿੱਥੇ ਗਏ ਆ ਉਹ, ਉਹਨਾਂ ਨੇ ਇਹਨਾਂ ਨਾਲ ਹੱਥੋਂ ਪਾਈ ਕੀਤੀ, ਧੱਕੇ ਮਾਰੇ ਕਿ ਤੁਸੀਂ ਇੱਥੇ ਚੱਲ ਜਾਓ, ਤੁਹਾਡਾ ਇੱਥੇ ਕੁਝ ਵੀ ਹੈ ਨਹੀਂ।
ਇੱਕ ਨਾ ਦਰਖਾਸਤ ਆਈ ਸੀ, ਚਰਨਦਾਸ ਨੇ ਦਿੱਤੀ ਸੀ, ਚਰਨਦਾਸ ਪਿੰਡ ਕਾਂਗੜ, ਜ਼ਿਲ੍ਹਾ ਊਨਾ ਦਾ। ਇਹਨੇ ਦਿੱਤੀ ਵੀ ਮੇਰੀ ਜਿਹੜੀ ਬੇਟੀ ਸੁਮਨ ਹੈਗੀ ਆ, ਇੱਥੇ ਸੀਮਾ ਜਿਹੜੀ ਵਿਆਹੀ ਹੈ, ਰਣਜੀਤ ਸਿੰਘ ਮੁੰਡਾ ਜਿਹੜਾ ਆਰਮੀ ਦੇ ਵਿੱਚ ਹੈਗਾ, ਉਹਦੇ ਘਰ ਵਿਆਹੀ ਸੀ। ਪਰ ਇਹਨਾਂ ਦਾ ਦੋਵਾਂ ਦਾ ਜਿਹੜਾ ਮਾਮਲਾ ਜਿਹੜਾ ਹੈਗਾ ਕੋਰਟ ਦੇ ਵਿੱਚ ਵਿਚਾਰਧੀਨ ਹੈਗਾ, ਕੋਰਟ ਜੋ ਫੈਸਲਾ ਕਰੂਗੀ। ਇਸ ਸੰਬੰਧ ਵਿੱਚ ਆਪਾਂ ਬਿਆਨ ਲਿਖ ਲਏ ਆ, ਜੋ ਇਹਨਾਂ ਨੂੰ ਦੋਵਾਂ ਤਰ੍ਹਾਂ ਨੂੰ ਹਦਾਇਤ ਕੀਤੀ ਹੈ ਵੀ ਜੋ ਕੋਰਟ ਫੈਸਲਾ ਕਰੂਗੀ ਉਹ ਤੇ ਪਾਬੰਦ ਰਹਿਣਗੇ।
ਸਰ, ਲੜਕੀ ਪਰਿਵਾਰ ਦਾ ਕੀ ਕਹਿਣਾ ਸੀ, ਕੀ ਸ਼ਿਕਾਇਤ ਸੀ?
ਲੜਕੀ ਪਰਿਵਾਰ ਦਾ ਇਹ ਕਹਿਣਾ ਸੀ ਵੀ ਮੈਨੂੰ ਜਿਹੜਾ ਬਿਨਾਂ ਦੱਸੇ ਤੋਂ ਇਹਨਾਂ ਵਿਆਹ ਕਰਾ ਲਿਆ। ਪਰ ਜਦੋਂ ਲੜਕੇ ਰਣਜੀਤ, ਇਹਨਾਂ ਦੋਵਾਂ ਪਾਰਟੀਆਂ ਨੂੰ ਪੁੱਛਿਆ ਗਿਆ, ਜਿਹੜਾ ਰਣਜੀਤ ਲੜਕਾ ਕਹਿੰਦਾ ਵੀ ਮੇਰਾ ਡਿਵੋਰਸ ਹੋਇਆ ਹੈਗਾ।
ਅਦਾਲਤ ਵੱਲੋਂ ਕੀਤਾ ਗਿਆ?
ਅਦਾਲਤ ਵੱਲੋਂ ਇਹਨਾਂ ਦੇ ਕਾਗਜ਼ ਦੇਖੇ ਜਾ ਰਹੇ ਕਿ ਜੋ ਆਪਣੇ ਬਣਦਾ ਹੋਊਗਾ ਆਪਾਂ ਉਸ ਹਿਸਾਬ ਨਾਲ ਦੇਖ ਲਾਂਗੇ, ਦਰਿਆਫਤ ਕੀਤੀ ਜਾ ਰਹੀ ਹੈ।
ਠੀਕ।